ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਜੋਤੀ ਯਾਦਵ ਜੀ ਆਈਐਸ ਜੀਲਾ ਦੀ ਰਹਿਨੁਮਾਈ ਹੇਠ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਅਸੀਂ ਵਿਸ਼ੇਸ਼ ਮੁਹਿੰਮ ਚਲਾਈ ਸੀਗੀ ਨਸ਼ਾ ਤਸਕਰਾਂ ਨੂੰ ਫੜਨ ਲਈ ਔਰ ਨਸ਼ੇ ਨੂੰ ਥੱਲ ਪਾਉਣ ਲਈ ਉਹਦੇ ਤਹਿਤ ਅਜੇ ਇੰਸਪੈਕਟਰ ਜਗਜੀਵਨ ਜੀ ਨੇ ਜਿਹੜੇ ਦਾਪਰੇ ਨਾਰਕੋਟਿਕ ਸ਼ਲਿਚਾਰ ਜੀ ਨੇ ਇਹਨਾਂ ਨੇ ਨਕ ਪ੍ਰਸਟੈਨ ਮੌਲਗੋ ਨਾਕੇ ਦੇ ਦੌਰਾਨ ਇੱਕ ਮੋਟਾ ਜਿਹਨੂੰ ਰਾਉਂਡ ਅਪ ਕੀਤਾ ਜਿਹਦੇ ਉੱਪਰ ਦੋ ਨੌਜਵਾਨ ਸੀ ਕਜੀਤੂ ਰਾਮ ਤੇ ਕ ਰਿਤੂ ਕੁਮਾਰ ਤੇ ਕ ਰਿਤੂ ਕੁਮਾਰ ਇਹ ਕੁੰਗਰਾਲੀ ਤੋਂ ਬਿਲੋਂਗ ਕਰਦੇ ਨੇ ਇਹਨਾਂ ਕੋਲੋਂ ਬੈਗ ਦੇ ਵਿੱਚ 1140 ਨਿਸ਼ਲੀ ਗੋਲੀਆਂ ਬਰਾਮਦ ਹੋਈਆਂ ਇਹਦੇ ਕਾਰਵਾਈ ਕਰਦੇ ਇਹਨਾਂ ਨੇ ਮੁਕੱਦਮਾ ਦਰਜ ਕੀਤਾ ਤੇ ਫਰਦਰ ਇਵੈਸਟੀਗੇਸ਼ਨ ਜਾਰੀ ਹੈ ਹੋਰ ਵੀ ਕਈ ਫਲਾਸੇ ਹੋਣੇ ਬਾਕੀ ਨੇ ਤੇ ਮੁਕੱਦਮਾ ਅਸੀਂ ਸਦਰ ਥਾਣਾ ਦਰਜ ਕੀਤਾ ਪਹਿਲਾਂ ਵੀ ਹਜੇ ਇਹਨਾਂ ਦੇ ਕੋਈ ਤਲਾਮੇ ਨਹੀਂ ਹੋਏ ਪਹਿਲਾ ਇੱਕ ਤੇ ਹੈ ਮੈਂ ਕਿ ਜੀਤੂ ਤੇ ਕੋਈ ਸ਼ਰਾਬ ਦੇ ਪਰਚੇ ਦਰਜ ਨੇ ਉਹ ਸਾਰਾ ਉਹ ਫਰਦ ਨੇ ਇਨਵੈਸਟਿਗੇਸ਼ਨ ਚ ਜਾਊਗਾ। ਕੋਈ ਮੋਟਿਵ ਜੀ ਜੋ ਜੀ ਸਪਾਈ ਵੀਗਰ ਮੋਟਿਵ ਜੀ ਹੋਈ ਨਸ਼ੇ ਦੀ ਗੋਲੀਆਂ ਦੇ ਕੱਟ ਪੈਸੇ ਜਿ ਮਿਲ ਜਣੀਆਂ ਜਿਆਦਾ ਦਿਖ ਚੜੀਆਂ। ਇਹ ਮੋਟਿਵ ਹੁੰਦਾ ਜਿਹੜੇ ਨਸ਼ਾ ਸਮਗਲਰ ਜਾਂ ਸੈਲਰ ਨੇ ਫਾਈਲ ਵੀ ਜੀ ਕੰਮ ਕੀ ਕਰਦੇ ਨੇ। ਇਹ ਕੰਮ ਤਾਂ ਲਈ ਕੀ ਕਰਦੇ ਨੇ? ਨਹੀਂ ਨਹੀਂ। ਹਾਂ ਫੈਕਟਰੀ ਦੇ ਵਿੱਚ ਫੈਕਟਰੀ ਦੇ ਵਿੱਚ ਇਹ ਵਰਕ ਕਰਦੇ ਨੇ। ਇਹ ਕਮਾਈ ਕਰਨ ਦਾ ਨਵਾਂ ਤਰੀਕਾ ਹੈ ਬਿਲਕੁਲ ਬਿਲਕੁਲ ਅੱਜਕੱਲ ਜਿਹੜਾ ਇਹ ਮੋਡਸ ਫਰੰਡਿੰਗ ਜਿਹੜੇ ਸਮਗਲਰ ਨੇ ਯਾਰ ਗਿਰ ਡਰੱਗਸ بیچ ਰਹੇ ਹੈ ਉਹੀ ਹੈ ਪੈਸਾ ਕਮਾਉਣ ਦਾ ਗਲਤ ਤਰੀਕਾ ਹੈ